ਅਸਮ ਦੀ dibrugarh ਜੇਲ੍ਹ ਦੇ ਵਿੱਚ ਬੰਦ ਸਾਂਸਦ ਭਾਈ amritpal singh ਦੇ ਸਮਰਥਕਾਂ ਤੇ ਪਰਿਵਾਰ ਦੇ ਵੱਲੋਂ ਰੱਖੜ ਪੁੰਨਿਆ ਮੌਕੇ ਬਾਬਾ ਬਕਾਲਾ ਵਿੱਚ ਵੱਡਾ ਪੰਥਕ ਇਕੱਠ ਰੱਖਿਆ ਗਿਆ, ਜਿਸ ਨੂੰ ਲੈ ਕੇ ਖਡੂਰ ਸਾਹਿਬ ਲੋਕ ਸਭਾ ਹਲਕੇ ਦੇ ਵੱਖ-ਵੱਖ ਪਿੰਡਾਂ ਦੇ ਵਿੱਚ ਲਾਮਬੰਦੀ ਕੀਤੀ ਜਾ ਰਹੀ ਹੈ। ਇਸੇ ਤਹਿਤ ਹੀ ਵਿਧਾਨ ਸਭਾ ਹਲਕਾ ਕਪੂਰਥਲਾ ਤੇ ਸੁਲਤਾਨਪੁਰ ਲੋਧੀ ਦੇ ਵਿੱਚ ਸੰਗਤਾਂ ਦੇ ਨਾਲ ਮੀਟਿੰਗਾਂ ਕੀਤੀਆਂ ਗਈਆਂ। ਕਪੂਰਥਲਾ ਹਲਕੇ ਦੇ ਪਿੰਡ ਬਲੇਰ ਖਾਨਪੁਰ ਦੇ ਗੁਰਦੁਆਰਾ ਟਾਹਲੀ ਸਾਹਿਬ ਅਤੇ ਸੁਲਤਾਨਪੁਰ ਲੋਧੀ ਹਲਕੇ ਦੇ ਰੇਲ ਕੋਚ ਫੈਕਟਰੀ ਨੇੜੇ ਗੁਰਦੁਆਰਾ ਗੁਰੂ ਨਾਨਕਪੁਰਾ ਢੁੱਡੀਆਂਵਾਲਾ ਸਾਹਿਬ ਵਿਖੇ ਇੱਕ ਮੀਟਿੰਗ ਕੀਤੀ ਗਈ। ਮੀਟਿੰਗ ਦੇ ਦੌਰਾਨ ਸੰਗਤਾਂ ਨੂੰ ਵੱਡੀ ਗਿਣਤੀ ਦੇ ਵਿੱਚ ਰੱਖੜ ਪੁੰਨਿਆ ਮੌਕੇ ਪੰਥਕ ਇਕੱਠ ਦੇ ਵਿੱਚ ਪਹੁੰਚਣ ਦੀ ਅਪੀਲ ਕੀਤੀ ਗਈ। ਇਸ ਦੌਰਾਨ ਸੰਗਤਾਂ ਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਬਣ ਰਹੀਆਂ ਵੋਟਾਂ ਵੀ ਵੱਧ ਤੋਂ ਵੱਧ ਬਣਾਉਣ ਦੀ ਅਪੀਲ ਕੀਤੀ ਹੈ ਅਤੇ ਵੋਟਾਂ ਬਣਾਉਣ ਦੇ ਲਈ ਮੁਹਿੰਮ ਨੂੰ ਸੰਗਤਾਂ ਨੂੰ ਆਪ ਹੱਥੀਂ ਸੰਭਾਲਣ ਦੀ ਅਪੀਲ ਵੀ ਕੀਤੀ ਗਈ ਹੈ, ਤਾਂ ਜੋ ਵੱਧ ਤੋਂ ਵੱਧ ਸਿੱਖ ਸੰਗਤਾਂ ਦੀਆਂ ਵੋਟਾਂ ਬਣਾਈਆਂ ਜਾਣ।
ਇਹਦਾ ਮੁੱਖ ਏਜੰਡਾ ਜੀ ਜੋ ਸਾਡੇ ਸਿੱਖ ਕੌਮ ਨਾਲ ਬੇਇਨਸਾਫੀਆਂ ਹੋ ਰਹੀਆਂ, ਉਹਦੇ ਖਿਲਾਫ ਜੋ ਇੱਕ ਪੰਥਕ ਇਕੱਤਰਤਾ ਸੱਦੀ ਗਈ ਆ 19 ਤਰੀਕ ਨੂੰ, ਤੇ ਉਹਦੇ ਵਾਸਤੇ ਅਸੀਂ ਸਾਰੇ ਇਹ ਇਲਾਕੇ ਦੇ ਹਲਕਾ ਕਪੂਰਥਲਾ ਦੀ ਸੰਗਤ ਨਾਲ ਤੇ ਉਹਨਾਂ ਦਾ ਸਹਿਯੋਗ ਵਾਸਤੇ ਅਸੀਂ ਉਹਨਾਂ ਨੂੰ ਅਪੀਲ ਕਰਨ ਵਾਸਤੇ ਆਏ ਸੀ। ਬਾਕੀ ਜੋ ਸ਼੍ਰੋਮਣੀ ਕਮੇਟੀ ਦੀਆਂ ਵੋਟਾਂ ਦੇ ਵਾਸਤੇ ਜਿਹੜਾ ਸਮਾਂ ਮਿਲਿਆ, ਦੁਬਾਰਾ ਵਧਾਇਆ ਗਿਆ, ਉਹਦੇ 'ਚ ਅਸੀਂ ਸੰਗਤਾਂ ਨੂੰ ਇਹੀ ਬੇਨਤੀ ਕਰਨ ਵਾਸਤੇ ਆਏ ਸੀ ਕਿ ਤੁਸੀਂ ਆਪੋ ਆਪਣਾ ਵੱਧ ਤੋਂ ਵੱਧ ਯੋਗਦਾਨ ਪਾ ਕੇ ਜਿਹੜੇ ਵੀ ਯੋਗ ਵਿਅਕਤੀ ਉਹ ਵੋਟਾਂ ਬਣਾਉਣ ਦੇ ਯੋਗ ਆ, ਉਹਨਾਂ ਦੀ ਹਰੇਕ ਦੀ ਵੋਟ ਬਣ ਜਾਣੀ ਚਾਹੀਦੀ ਆ, ਤੇ ਉਹ ਆਪਣਾ ਜੋ ਸ਼੍ਰੋਮਣੀ ਕਮੇਟੀ ਆਉਣ ਵਾਲੀ ਇਲੈਕਸ਼ਨ 'ਚ ਆਪਣਾ ਹਿੱਸਾ ਪਾ ਸਕਣ।
ਜਿਹੜਾ ਪੰਥਕ ਇਕੱਠ ਰੱਖਿਆ ਗਿਆ, ਉਹਦੇ ਲਈ ਕੀ ਸਾਰਾ ਹੈਗਾ ਪ੍ਰੋਗਰਾਮ?
ਪ੍ਰੋਗਰਾਮ ਇਹ ਹੈ ਕਿ ਸੰਗਤਾਂ ਉੱਥੇ ਵੱਧ ਤੋਂ ਵੱਧ ਸ਼ਮੂਲੀਅਤ ਕਰਨਗੀਆਂ। ਉੱਥੇ ਜਿਹੜੇ ਜੋ ਸਾਡੇ ਕੌਮ ਨਾਲ ਧੱਕੇ ਹੋ ਰਹੇ, ਉਹਨਾਂ ਵਾਸਤੇ ਕੋਈ ਗੱਲ ਕੀਤੀ ਜਾਊਗੀ। ਆਉਣ ਵਾਲੇ ਸਮੇਂ ਲਈ ਕੋਈ ਰਣਨੀਤੀ ਬਣਾਈ ਜਾਊਗੀ ਕਿ ਸਾਨੂੰ ਹੁਣ ਅੱਗੇ ਇਹ ਇਕੱਠੇ ਹੋ ਕੇ ਕਿੱਦਾਂ ਅੱਗੇ ਵਧਣਾ ਚਾਹੀਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪ੍ਰੋਗਰਾਮ ਜਿਹੜੀ 19 ਦਾ ਜਿਹੜਾ ਪੰਥਕ ਇਕੱਠ ਆ ਰੱਖੜ ਪੁੰਨਿਆ ਤੇ ਬਾਬਾ ਬਕਾਲਾ ਸਾਹਿਬ ਰੱਖਿਆ ਗਿਆ, ਉਹਦੇ ਸੰਬੰਧ ਵਿੱਚ ਜਾਣ ਦਾ, ਸੰਗਤ ਦਾ, ਸਾਰਿਆਂ ਨੂੰ ਉੱਥੇ ਪਹੁੰਚਾਉਣ ਦਾ, ਉਹਦੇ ਸੰਬੰਧ ਚ ਹੋਈ ਆ। ਤੇ ਜਿਹੜੀ ਸਾਡੀ ਸ਼੍ਰੋਮਣੀ ਕਮੇਟੀ ਆ, ਜਿਹੜੀਆਂ ਵੋਟਾਂ ਬਣ ਰਹੀਆਂ, ਉਹਦੇ ਵਾਸਤੇ ਸਾਰਿਆਂ ਨੂੰ ਡਿਊਟੀਆਂ ਲਾਈਆਂ ਕਿ ਜਿਹੜਾ ਇਹ ਵੱਧ ਤੋਂ ਵੱਧ ਜਿਹੜੀਆਂ ਇਹ ਵੋਟਾਂ ਬਣਾਈਆਂ ਜਾਣ, ਤਾਂ ਕਿ ਅਸੀਂ ਜਿਹੜਾ ਪ੍ਰਬੰਧ ਆ ਤਾਂ ਹੀ ਉਹ ਚੰਗੇ ਹੱਥਾਂ 'ਚ ਲੈ ਸਕਦੇ ਹਾਂ ਜੇ ਪੂਰੀਆਂ ਵੋਟਾਂ ਬਣੀਆਂ ਹੋਣ।
ਜਿਹੜੀ ਵੋਟਾਂ ਦੀ ਪ੍ਰਕਿਰਿਆ ਬਹੁਤ ਢਿੱਲੀ ਹੈਗੀ ਆ, ਉਹਦੇ ਬਾਰੇ ਕੀ?
ਪ੍ਰਕਿਰਿਆ ਜੀ, ਪਹਿਲਾਂ ਤਾਂ ਵੋਟਾਂ ਘਟਣ ਦਾ ਕਾਰਨ ਇਹ ਵੀ ਆ ਕਿ ਸਾਡੇ ਜਿਹੜੇ ਪਰਿਵਾਰ ਆ ਕਾਫੀ ਜਿਹੜੇ ਉਹ ਬਾਹਰ ਚਲ ਗਏ ਆ, ਬੱਚੇ ਵੀ ਬਾਹਰ ਚਲ ਗਏ ਆ, ਤੇ ਉਹ ਜਿਹੜਾ ਕੰਮ ਨੌਜਵਾਨਾਂ ਨੇ ਕਰਨਾ ਹੁੰਦਾ, ਪਿੰਡਾਂ ਦੇ ਵਿੱਚ ਵੀ ਨੌਜਵਾਨਾਂ ਦੀ ਬੜੀ ਘਾਟ ਆ। ਸੋ ਪਹਿਲਾਂ ਜਿਹੜਾ ਸਰਕਾਰ ਦਾ ਰਵੱਈਆ ਉਹ ਵੀ ਰੁੱਖਾ ਸੀ, ਹੁਣ ਥੋੜਾ ਜਿਹਾ ਦਬਾਅ ਪੈਣ ਨਾਲ ਉਹ ਵੀ ਥੋੜਾ ਠੀਕ ਹੋਏ ਆ। ਉਹਨਾਂ ਵੀ ਕੋਈ ਧਿਆਨ ਨਹੀਂ ਦਿੱਤਾ। ਅੱਗੇ ਜਿਹੜੀਆਂ ਵੀ ਪਹਿਲਾਂ ਵੋਟਾਂ ਬਣੀਆਂ, ਉਹ ਸਾਰੀਆਂ ਆਪ ਹੀ ਸਾਰਿਆਂ ਨੇ ਕੋਸ਼ਿਸ਼ ਕਰਕੇ ਬਣਾਈਆਂ, ਪਰ ਹੁਣ ਜਿਹੜਾ ਪ੍ਰਸ਼ਾਸਨ ਤੇ ਸੰਗਤਾਂ ਦਾ ਦਬਾਅ ਬਣਿਆ, ਹੁਣ ਪਿੰਡ ਪਿੰਡ ਉਹ ਆ ਰਹੇ ਆ ਤੇ ਹੁਣ ਉਹ ਜਿਹੜੀਆਂ ਵੋਟਾਂ ਰਹਿੰਦੀਆਂ, ਉਮੀਦ ਆ ਕਿ ਉਹ ਟਾਈਮ ਦੇ ਵਿੱਚ ਬਣ ਜਾਣਗੇ।